ਦੋ ਘੜੀਆਂ ਕੋਈ ਕਰੂਗਾ ਗੁਰੂ ਦਾ ਪਿਆਰਾ, ਕੱਟੀ ਜਾਊ 84 ਉਸ ਦੀ, ਕਰੂ ਹੋਰਨਾਂ ਦਾ ਪਾਰ ਉਤਾਰਾ। ਸਤ ਸੰਗ ਦੋ ਘੜੀਆਂ। ਸੱਚਖੰਡ ਗੁਰੂ ਦਰਬਾਰ ਹਾਜ਼ਰੀਆਂ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜ਼ਾਲਮ ਰੰਗੇ ਨੇ, ਜਦੋਂ ਜ਼ਾਲਮ ਰੰਗੇ ਨੇ ਧੱਕੇ ਨਾਲ ਜਨੇਊ ਲਾਏ, ਤਦ ਆਣ ਅਨੰਦਪੁਰ ਤੇ ਦੁਖੀਏ ਰੋਏ ਤੇ ਕੁਰਲਾਏ। ਇਹਨਾਂ ਪੰਥਾਂ ਦੀ ਰਾਖੀ ਲਈ ਨੌਵੇਂ ਪਾਤਸ਼ਾਹ ਜੀ ਨੇ ਦਿੱਲੀ 'ਚ ਸੀਸ ਲਗਾਇਆ। ਨੌਵੇਂ ਪਾਤਸ਼ਾਹ ਜੀ ਨੇ ਦਿੱਲੀ 'ਚ ਸੀਸ ਲਗਾਇਆ। ਜਦੋਂ ਔਰੰਗਜ਼ੇਬ ਨੇ ਕਹਿਰ ਗੁਜ਼ਾਰਿਆ ਨੌਵੇਂ ਪਾਤਸ਼ਾਹ ਜੀ ਦਿੱਲੀ ਦੇ ਵਿੱਚ, ਭਾਈ ਜੀਵਨ ਸਿੰਘ ਜੇਤਾ ਮੰਜ਼ਿਲਾਂ ਨੂੰ ਤੈਅ ਕਰਦਾ ਕਰਦਾ ਮਹਾਰਾਜ ਦਾ ਸੀਸ ਲੈ ਗਏ। ਪਵਿੱਤਰ ਧਰਤੀ ਅਨੰਦਪੁਰ ਸਾਹਿਬ ਦੀ ਧਰਤੀ। ਸਿੱਖ ਵੀ ਸੀ ਮਹਾਰਾਜ, ਸਿੱਖ ਤਾਂ ਬਹੁਤ ਸੀ, ਪਰ ਪਛਾਣ ਕੋਈ ਨਹੀਂ ਸੀ। ਕੱਢ ਕੇ ਮਿਆਨ ਦੇ ਵਿੱਚੋਂ ਦਸਮ ਪਿਤਾ ਜੀ ਨੇ ਜੋ ਬੋਲ ਗਏ, ਪਵਿੱਤਰ ਧਰਤੀ ਅਨੰਦਪੁਰ ਸਾਹਿਬ ਦੀ ਚਰਨ ਧਰਤੀ ਤੇ ਇੱਕ ਐਸਾ ਪੰਥ ਸਜਾਊਂਗਾ, ਚਿੜੀਆਂ ਤੋਂ ਬਾਜ ਛੁਡਾਊਂਗਾ। ਉਸ ਸਮੇਂ ਦੇ ਸ਼ਹੀਦ ਨੂੰ, ਉਸ ਸਮੇਂ ਦੇ ਨਾਕੇ ਨੂੰ ਢਾਡੀ ਜਥਾ ਸਿੱਖ ਸੰਗਤਾਂ ਦੇ ਸਾਹਮਣੇ ਦੇਖਣਾ।
ਅੰਦਰ ਮੇਰੇ ਸਤਿਗੁਰ ਆਏ, ਮੇਰੇ ਸਤਿਗੁਰ ਆਏ ਜਲਾਲ ਅੰਦਰ, ਝੱਟ ਸੁਰਤੀ ਜੁੜੀ, ਝੱਟ ਸੁਰਤੀ ਜੁੜੀ ਅਕਾਲ ਅੰਦਰ। ਉਹ ਤੇ ਬੋਲੇ ਕਿਸੇ, ਉਹ ਤੇ ਬੋਲੇ ਕਿਸੇ ਖਿਆਲ ਅੰਦਰ, ਇੱਕ ਐਸਾ ਪੰਥ, ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ ਕਢਾਵਾਂਗਾ, ਐਸਾ ਪੰਥ।
ਉਹ ਫੱਬੇ ਕਰੇਗਾ ਕਿਲਿਆਂ ਨੂੰ, ਉਹ ਫੱਬੇ ਕਰੇਗਾ, ਉਹ ਫੱਬੇ ਕਰੇਗਾ ਕਿਲਿਆਂ ਨੂੰ ਸੋਧੇ ਦਾ ਤਕਿਆ, ਸੋਧੇ ਤਕਿਆ ਵੱਡਿਆਂ ਨੂੰ ਕਰੇਗਾ ਫਤਿਹ।
ਉਹਦੇ ਨਾਲ ਸੁੱਖਿਆ ਸੀਗਾ ਮੇਲੇ ਤੇ ਵੀ ਅਖੰਡ ਪਾਠ ਕਰਾਤਾ ਸੀਗਾ। ਉਹਦੇ ਨਾਲ ਸੁੱਖਿਆ ਸੀਗਾ ਤੇ ਬਾਬਾ ਜੀ ਨੇ ਕਹਿੰਦਾ ਪਿਛਲੀ ਵਾਰੀ ਮੈਂ ਕਿਹਾ ਸੀਗਾ ਕਿ ਤੁਸੀਂ ਆਪ ਕਰਨਾ, ਉਹਦੇ ਬਾਬਾ ਜੀ ਤੋਂ ਮਿਲ ਗਿਆ। ਤੇ ਉਹ ਕਹਿੰਦਾ ਜਦੋਂ ਮੈਂ ਕਿਹਾ ਉਦੋਂ ਹੀ ਕਰਾਈਏ, ਕਿਉਂਕਿ ਜੇ ਗੁਰੂ ਸਾਹਿਬਾਨ ਫਿਰ ਕਰਾਉਂਦੇ ਆ। ਇਹ ਦਿਨ।
ਹੋਈ ਜਾਂਦੀਆਂ ਗੁਰੂ ਦਾ ਸਾਡੇ ਹੱਥ ਮੋੜਿਆਂ ਤੋਂ ਗੁਰੂ ਤੇ ਗੁਰੂ ਦੀ।
ਮੇਰੇ ਪੁੱਤਰ ਨੇ ਕਿੰਨੀਆਂ ਹੋਰ ਆਣੀਆਂ ਹਜ਼ਾਰਾਂ ਦੇਗਾਂ ਜਿਹੜਾ ਕੁਰਬਾਨ ਕਰਦਾ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ। ਗੁਰੂ ਸਾਹਿਬ ਦਾ ਸੀਸ ਸ੍ਰੀ ਅਨੰਦਪੁਰ ਸਾਹਿਬ ਪਹੁੰਚਿਆ, ਸੰਸਕਾਰ ਹੋਇਆ, ਸੰਗਤਾਂ ਇਕੱਤਰ ਹੋਈਆਂ ਤੇ ਸਾਹਿਬਾਂ ਨੇ ਭਾਈ ਜੈਤੇ ਨੂੰ ਪੁੱਛਣਾ ਕੀਤਾ ਸੀ ਕਿ ਸਿੱਖ ਕਿੰਨੇ ਕੁ ਸੀ। ਇਹਦਾ ਕੋਈ ਵੱਖਰੀ ਪਹਿਚਾਣ ਨਹੀਂ ਸੀ, ਕੋਈ ਵੱਖਰੀ ਨਿਸ਼ਾਨੀ ਨਹੀਂ ਸਿੱਖਾਂ ਦੀ। ਧੰਨ ਗੋਬਿੰਦ ਰਾਏ ਜੀ, ਬਾਲਾ ਬੀਦੜ ਜੀ ਬੜੇ ਜੋਸ਼ ਦੇ ਵਿੱਚ ਬਚਨ ਕੀਤਾ ਸੀ ਕਿ ਚਿੜੀਆਂ ਤੋਂ ਮੈਂ ਬਾਜ ਤੁੜਾਊਂ, ਗਿੱਦੜਾਂ ਤੋਂ ਮੈਂ ਸ਼ੇਰ ਬਣਾਊਂ, 1.25 ਲੱਖ ਸੇ ਇੱਕ ਲੜਾਊਂ, ਤਬੇ ਨਾਮ ਗੋਬਿੰਦ ਸਿੰਘ ਕਹਾਊਂ। ਇੱਕ ਐਸਾ ਪੰਥ ਸਜਾਵਾਂ ਜਿਹੜਾ ਕਹਿੰਦੇ ਲੱਖਾਂ ਵਿੱਚ ਖੜਾ ਹੋਵੇ, ਇੱਕ ਗੁਰਸਿੱਖ ਪਿੱਛਾ ਨਹੀਂ ਪਾਊਗਾ।
ਬੋਲੇ ਸੋ ਨਿਹਾਲ।
ਸੋ ਐਸੇ ਦੀਨ ਦਿਆਲ ਮਹਾਰਾਜ ਜੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਦੀ ਸ਼ਹਾਦਤ ਤੋਂ ਉਪਰੰਤ ਸ੍ਰੀ ਅਨੰਦਪੁਰ ਸਾਹਿਬ ਗੁਰੂ ਨਾਨਕ ਦੇ ਗੁਰਸਿੱਖਾਂ ਨੂੰ ਇਕੱਤਰ ਕਰਕੇ 1699 ਦੀ ਵਿਸਾਖੀ 1756 ਵਿਕਰਮੀ ਨੂੰ ਪੰਜਾਂ ਸਿੱਖਾਂ ਦੇ ਸਿਰ ਲਏ ਸੀ, ਫਿਰ ਉਹਨਾਂ ਨੂੰ ਸੁਰਜੀਤ ਕੀਤਾ ਸੀ। ਫਿਰ ਮਹਾਰਾਜ ਬਾਣੀ ਪੜ੍ਹ ਕੇ ਅੰਮ੍ਰਿਤ ਤਿਆਰ ਕਰਕੇ ਉਹਨੂੰ ਛਕਾਇਆ, ਪੰਜ ਚੂੜੇ ਛਕਣ ਨੂੰ ਦਿੱਤੇ, ਪੰਜ ਕੇਸਾਂ ਨੂੰ ਪਾਏ, ਪੰਜ ਨੇਤਰਾਂ ਵਿੱਚ ਪਾਏ ਤੇ ਕਿਰਪਾ ਕੀਤੀ ਵੀ ਕੇਸ ਕੰਘਾ ਕੜਾ ਕਿਰਪਾਨ ਕਛਹਿਰਾ ਧਾਰਨ ਕਰਨੀ ਹੈ, ਬਾਣੀਆਂ ਪੜ੍ਹਨੀਆਂ, ਸਿਮਰਨ ਕਰਨਾ ਹੈ, ਅਭਿਆਸ ਕਰਨਾ ਹੈ, ਗਰੀਬ ਗੁਰਬੇ ਦੀ ਬਾਂਹ ਫੜਨੀ ਆ, ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ, ਸ਼ਾਮ ਨੂੰ ਰਹਿਰਾਸ ਕੀਰਤਨ ਸੋਹਿਲੇ ਦਾ ਪਾਠ ਕਰਨਾ ਹੈ। ਇਹਦੇ ਚੇਤਾ ਰੱਖਣਾ ਵੀ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਜਗ ਜੁਗ ਤਮਾਕੂ ਨਸ਼ਾ ਨਹੀਂ ਵਰਤਣਾ, ਮੀਟ ਆਂਡਾ ਮੱਛੀ ਸ਼ਰਾਬ ਇਹ ਚੀਜ਼ਾਂ ਨਹੀਂ ਵਰਤਣੀਆਂ, ਪਰ ਤਨ ਤੇ ਪਰ ਧਨ ਦਾ ਤਿਆਗ ਰੱਖਣਾ। ਪਾਤਸ਼ਾਹ ਕਿਰਪਾ ਕਰਦੇ ਗੁਰਬਾਣੀ ਵਿੱਚ ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ। ਇਹਦੇ ਨੂੰ ਸੂਰ ਬਣਨਾ ਪੈਂਦਾ ਉਸ ਪਿੰਡ ਵਿੱਚ ਜਿਹਨਾਂ ਧੱਕਾ ਕਰਨਾ। ਜੋ ਸਤਿਗੁਰਾਂ ਨੇ ਸਾਨੂੰ ਬਹੁਤ ਸੁੰਦਰ ਉਪਦੇਸ਼ ਬਖਸ਼ਿਆ। ਸਾਹਿਬਾਂ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦਾਤ ਆਪ ਵੀ ਪ੍ਰਾਪਤ ਕੀਤੀ, ਪਰਿਵਾਰ ਨੂੰ ਅੰਮ੍ਰਿਤ ਛਕਾਇਆ। ਸਾਹਿਬਾਂ ਨੇ ਆਪਣੇ ਪਵਿੱਤਰ ਖਾਲਸੇ ਨੂੰ ਵੀਰ ਰਸ ਭਰਨ ਵਾਸਤੇ ਹੋਲੇ ਮਹੱਲੇ ਦਾ ਤਿਉਹਾਰ ਬਖਸ਼ਿਆ, ਜੋ ਆਪਾਂ ਮਨਾ ਕੇ ਹਟੇ ਹਾਂ। 13 ਤਰੀਕ ਨੂੰ ਹੋਲਾ ਮਹੱਲਾ ਸਮਾਗਮ ਸ੍ਰੀ ਅਨੰਦਪੁਰ ਸਾਹਿਬ ਸੀ। 14 ਤਰੀਕ ਦੀ ਸੰਗਰਾਂਦ ਸੀ। ਅੰਮ੍ਰਿਤ ਵੇਲੇ ਪਹਿਲਾਂ ਇੱਥੇ ਦਰਸ਼ਨ ਕੀਤੇ ਜੀ, ਫਿਰ ਕੁਟੀਆ ਭੋਗ ਪਏ, ਦੀਵਾਨ ਸਜੇ, ਸਮਾਪਤੀ ਹੋਈ। ਸ਼ਾਮ ਨੂੰ ਸੰਤ ਮਹਾਰਾਜ ਬਾਬਾ ਬਸੰਤ ਸਿੰਘ ਦੇ ਤਪ ਜਨਮ ਸਥਾਨ ਤੋਂ ਨਿਕਲੇ, ਪੂਰਨਮਾਸੀ ਵੀ ਉੱਧਰ ਸੀ, ਦੀਵਾਨ ਸਜਾਉਣ ਵਾਸਤੇ ਗਏ। ਉੱਥੋਂ 10 ਵਜੇ ਵਾਪਸ ਆਏ। 15 ਤਰੀਕ ਨੂੰ ਹੋਲਾ ਮਹੱਲਾ ਜੋ ਸੰਤ ਬਾਬਾ ਬਸੰਤ ਸਿੰਘ ਜੀ ਹੋਣੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਚਲਾਈ ਮਰਯਾਦਾ ਨੂੰ ਸਮਰਪਿਤ ਹੁੰਦਿਆਂ ਨਿਰਮਲ ਕੁਟੀਆ ਜੋਹਲ ਦਾ ਆਰੰਭ ਕੀਤਾ ਸੀ। ਉਸ ਪਰੰਪਰਾ ਤਹਿਤ 15 ਤਰੀਕ ਨੂੰ ਮਹੱਲਾ ਨਿਕਲਿਆ। ਬੇਅੰਤ ਸੰਗਤ ਹਾਜ਼ਰੀ ਭਰੀ।